ਕੱਲ ਦੁਪਹਿਰ ਦਾ ਡੇਢ ਵਜੇ ਦਾ ਮੀਂਹ ਲੱਗਿਆ ਪੈਣਾ, ਅੱਜ ਦੂਜੇ ਦਿਨ ਦੇ ਗਿਆਰਾਂ ਵੱਜ ਗਏ, ਹਜੇ ਤੱਕ ਕੋਈ ਹਟਣ ਦੀ ਸੰਭਾਵਨਾ ਨਹੀਂ ਹੈਗੀ। ਚੌਵੀ ਘੰਟੇ ਹੋਣ ਵਾਲੇ ਨੇ ਮੀਂਹ ਪੈਣ ਲਗਾਤਾਰ ਪੈਂਦੇ ਨੂੰ। ਪੂਰੇ ਵਧੀਆ ਮੀਂਹ ਪੈ ਰਿਹਾ ਪੂਰਾ, ਪੂਰੀਆਂ ਵਿੱਚ ਦੀ ਝੁੱਟੀਆਂ ਲੈ ਲੈ ਕੇ ਆਉਂਦਾ, ਪੂਰਾ ਜ਼ੋਰ ਦਾ ਮੀਂਹ ਪੈਂਦਾ। ਹਜੇ ਮੌਸਮ ਪੂਰਾ ਖਰਾਬ ਆ। ਧਾਰੇ ਪਾਤੇ ਵਿਹੜੇ 'ਚ ਵੀ। ਕਰਤਾ ਜਲੋ ਜਲ ਰੱਬ ਨੇ, ਪਾਣੀ ਪਾਣੀ ਕਰਤਾ ਚਾਰੇ ਪਾਸੇ।